ਪਹਿਲਾਂ ਡਾਕਟਰ ਸਾਹਿਬ ਦਾ ਸਨਮਾਨ ਕੀਤਾ ਜਾਊਗਾ। ਨੰਬਰਦਾਰ ਜੀ, ਖੜੋ ਨਾਲ ਤੁਸੀਂ। ਆਜੋ ਸਾਰੇ ਨਾਲ ਆਜੋ, ਕਿਉਂ ਨਾਲ ਨਾਲ ਆਓ, ਫੋਟੋ ਕਰਾਓ। ਸਾਰੇ ਆਜੋ, ਸਾਰੇ ਸਾਰੇ ਬੰਦੇ ਆ ਸਾਰੇ ਨਾਲ ਖੜੋ। ਅਗਲਾ ਸਰੋਪਾ ਮੰਜੂ ਜੀ ਮੋਦੀਆਂ ਤੋਂ, ਸਰਪੰਚ ਸਾਹਿਬ ਸਾਡੇ। ਤੁਸੀਂ ਮੈਂ ਇੱਧਰ ਸਿਰ ਤੇ ਦੂਰੀ ਹੈ। ਅਗਲਾ ਕਮਲਜੀਤ ਕੌਰ ਜੀ ਸਾਡੇ ਪੰਚ ਸਾਹਿਬ। ਅਮਨਦੀਪ ਸਿੰਘ ਸਰਪੰਚ ਕਮਵਾਲ ਤੋਂ ਜੀ। ਅੱਗੇ ਆਇਓ, ਅੱਗੇ ਆਇਓ ਤੁਸੀਂ, ਇੱਧਰ ਆਇਓ ਨਾਲ ਨਾਲ ਖੜੋ, ਨਾਲ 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 ਲਈ ਜਾਓ। ਓਕੇ। ਪੋਲਾ ਜੀ ਜੈਤਪੁਰ ਤੋਂ, ਪੋਲਾ ਜੀ ਟੌਲੀਆ ਤੋਂ। ਹੈਲੋ ਹੈਲੋ। ਕਹਿੰਦੇ ਜਿਸਕਾ ਮੁਝੇ ਥਾ ਇੰਤਜ਼ਾਰ ਉਹ ਘੜੀ ਆ ਗਈ। ਇੰਤਜ਼ਾਰ ਦੀਆਂ ਘੜੀਆਂ ਲੰਮੀਆਂ ਹੁੰਦੀਆਂ, ਜਦੋਂ ਆਪਾਂ ਕਿਸੇ ਦੀ ਵੇਟ ਕਰਦੇ ਆ ਤੇ ਤਾਂ ਹੋ ਹੀ ਜਾਂਦਾ। ਤਾਂ ਬੜੀ ਖੁਸ਼ੀ ਦੀ ਗੱਲ ਹੈ, ਅੱਜ ਪਿੰਡ ਬੋੜੋਵਾਲੀ ਦੇ ਵਿੱਚ ਸਾਡੇ ਚੱਬੇਵਾਲ ਸਾਹਿਬ ਡਾਕਟਰ ਰਾਜ ਕੁਮਾਰ ਜੀ ਐਮ ਪੀ ਹੁਸ਼ਿਆਰਪੁਰ, ਮੈਂਬਰ ਪਾਰਲੀਮੈਂਟ, ਬਹੁਤ ਖੁਸ਼ੀ ਦੀ ਗੱਲ ਹੈ, ਇਹ ਅੱਜ ਪਹਿਲਾ ਮੌਕਾ ਕਿ ਜਿਹੜਾ ਕਿ ਸਾਡੇ ਐਮਪੀ ਸਾਹਿਬ ਸਾਰਾ ਪਿੰਡ ਜਿਹੜਾ ਸਾਡੇ ਨਾਲ ਜੁੜਿਆ ਪਿੰਡ ਬੂੜੋਵਾਲੀ ਦਾ, ਬਹੁਤ ਵੱਡੀ ਗੱਲ ਹੈ ਇਹ।
ਪਹਿਲਾਂ ਤਾਂ ਮੈਂ ਇੱਥੇ ਡਾਕਟਰ ਸਾਹਿਬ ਜੀ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਮੈਡਮ ਸਰਬਜੀਤ ਕੌਰ ਜੀ ਪੱਤਰਕਾਰ, ਅਮਰਜੀਤ ਜੀ ਤੇ ਨਾਲ ਸਾਡੇ ਅੰਜੂ ਜੀ, ਮੰਜੂ ਭੈਣ ਜੀ ਮੋਦੀਆਂ ਤੋਂ ਸਰਪੰਚ ਸਾਹਿਬ, ਕਮਲ ਜੀ ਮੈਂਬਰ ਪੰਚਾਇਤ ਤੇ ਪੰਚ ਗਗਨਦੀਪ ਸਿੰਘ ਬੂੜੋਬਾੜੀ ਤੋਂ, ਲੰਬੜਦਾਰ ਜੀ ਸੁਰਜੀਤ ਸਿੰਘ ਜੀ ਲੰਬੜਦਾਰ ਮੌਜੂਦਾ ਸਰਪੰਚ, ਅਮਰਜੀਤ ਸਿੰਘ ਜੀ, ਅਮਨਦੀਪ ਸਿੰਘ ਜੀ, ਗੁਲਬਰਗ ਸਿੰਘ ਜੀ, ਸੁਖਪ੍ਰੀਤ ਸਿੰਘ ਜੀ, ਮਨਜੀਤ ਸਿੰਘ ਜੀ, ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਸਾਬਕਾ ਪੰਚ ਜੀ, ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਪ੍ਰਵਿੰਦਰ ਸਿੰਘ ਜੀ ਪਿੰਦਾ, ਸਰਦਾਰ ਰਣਜੀਤ ਸਿੰਘ ਜੀ, ਅਮਨਦੀਪ ਸਿੰਘ ਜੀ ਹੈਪੀ ਬਠੋਲੇ ਤੋਂ, ਰਮਿੰਦਰ ਸਿੰਘ, ਭੁਪਿੰਦਰ ਸਿੰਘ ਜੀ, ਬਲਜੀਤ ਸਿੰਘ ਜੀ, ਸੁਖਵਿੰਦਰ ਸਿੰਘ ਸੁਖ ਜੀ, ਪ੍ਰਗਟ ਸਿੰਘ, ਸੰਤੋਖ ਸਿੰਘ, ਕੁਲਵਿੰਦਰ ਸਿੰਘ, ਜੁਝਾਰ ਸਿੰਘ, ਸਰਦਾਰ ਹਰਮਿੰਦਰ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਮਾਫੀ ਚਾਹੁੰਦਾ ਵੀ ਕਾਫੀ ਡੇਢ ਘੰਟਾ ਲਗਭਗ ਮੈਂ ਲੇਟ ਦੇਰੀ ਨਾਲ ਆਇਆ, ਕਿਉਂਕਿ ਘਰ ਵੀ ਮੀਟਿੰਗ ਚੱਲ ਰਹੀਆਂ ਸੀ, ਇਸ ਕਰਕੇ ਮੈਂ ਲੇਟ ਹੋ ਗਿਆ। ਤੇ ਬਾਕੀ ਮੈਂ ਇਸ ਨਗਰ ਦਾ ਧੰਨਵਾਦੀ ਹਾਂ ਕਿ ਇਸ ਨਗਰ ਨੇ ਹਮੇਸ਼ਾ ਪਿਆਰ ਦਿੱਤਾ ਔਰ ਹਮੇਸ਼ਾ ਸਹਿਯੋਗ ਦਿੱਤਾ। ਔਰ ਮੇਰੀ ਇੱਛਾ ਤਾਂ ਸੀਗੀ ਵੀ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਬੂੜੋਬਾੜੀ ਦੀ ਇੱਕੋ ਹੀ ਆ ਤੇ ਬੂੜੋਬਾੜੀ ਹੈ ਭੂਨੋ ਦੇ ਨਾਲ ਲੱਗਾ। ਜਦੋਂ ਫੰਡ ਅਸੀਂ ਦੇਈਦੇ ਆ, ਉਹ ਭੂਨੋ ਵਾਲੇ ਆਪਣਾ ਕੰਮ ਕਰ ਲੈਂਦੇ ਆ, ਛੱਡ ਦਿੰਦੇ ਆ। ਸਭ ਤੋਂ ਵੱਡੀ ਸਮੱਸਿਆ ਹਮੇਸ਼ਾ ਹੀ ਇਹ ਰਹੀ ਹੈ। ਤੇ ਐਤਕੀ ਵੀ ਕੋਈ ਖੈਰ ਆਇਆ ਨਹੀਂ ਮੇਰੇ ਤੱਕ ਆਇਆ ਹੁੰਦਾ, ਤੇ ਆਪਾਂ ਐਤਕੀ ਪੰਚਾਇਤ ਜਿਹੜੀ ਹੈ ਇਹਨੂੰ ਆਪਾਂ ਜਦੋਂ ਵੀ ਕਰਨਾ, ਇੱਕ ਤਾਂ ਇਹਦੀ ਅਮਰਜੀਤ ਜੀ ਪੰਚਾਇਤ ਅਲੱਗ ਕਰਾਂਗੇ, ਕਿਉਂਕਿ ਜੇ ਬੂੜੋਬਾੜੀ ਦੀ ਪੰਚਾਇਤ ਅਲੱਗ ਹੋਏਗੀ ਤਾਂ ਜਿੰਨੇ ਤੁਹਾਡੇ ਕੰਮ ਆਪਣੇ ਆਪ ਹੀ ਹੋ ਜਾਣੇ ਆ, ਕਿਉਂਕਿ ਅਸੀਂ ਤਾਂ ਪੈਸਾ ਭੇਜੀਦਾ ਬੂੜੋਬਾੜੀ ਨੂੰ, ਲੱਗ ਜਾਂਦਾ ਪਰਲੇ ਪਾਸੇ, ਇੱਧਰ ਟੱਪਦਾ ਨਹੀਂ। ਆ ਹੁਣ ਵੀ ਜਿੰਨੇ ਕੰਮ ਕਰਾਏ ਆ ਦੋ ਗਲੀਆਂ ਦੇ, ਈਵਨ ਸੀਵਰੇਜ ਵੀ ਪਵਾਇਆ, ਕਾਫੀ ਵੱਡਾ ਸੀਵਰੇਜ ਦਾ ਕੰਮ ਸੀ, ਤੇ ਉਹ ਆਪਣੇ ਬਸ ਜ਼ੋਰ ਨਾਲ ਹੀ ਕਹਿ ਕਹਾ ਕੇ ਪਵਾਇਆ, ਜਦ ਕਿ ਪੈਸੇ ਤਾਂ ਅਸੀਂ ਬਾਈ ਨੇਮ ਤੁਹਾਨੂੰ ਪਾਏ ਸੀ। ਤੇ ਇਸ ਤੋਂ ਇਲਾਵਾ ਪਾਣੀ ਦੇ ਟਿਊਬਵੈੱਲ ਦੀ ਦੱਸਿਆ ਕਿ ਬਹੁਤ ਵੱਡੀ ਸਮੱਸਿਆ ਹੈ, ਤੇ ਇਹ ਤਾਂ ਮੈਨੂੰ ਜੇ ਪਹਿਲਾਂ ਪਤਾ ਹੁੰਦਾ ਆਪਾਂ ਹੁਣ ਤੱਕ ਤਾਂ ਹੱਲ ਵੀ ਕਰ ਦੇਣੀ ਸੀ। ਇਹ ਹੋ ਜਾਏਗੀ। ਸਭ ਤੋਂ ਪਹਿਲਾਂ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਦਾ ਟੈਂਕੀ ਨਹੀਂ ਲੋੜ, ਟਿਊਬਵੈੱਲ ਦਾ ਸਰ ਜੂ, ਠੀਕ ਹੈ ਜੀ, ਇਹ ਵੀ ਹੋ ਜਾਏਗਾ। ਇੱਕ ਆਂਗਣਵਾੜੀ ਨੂੰ ਪੱਕਾ ਕਰਨਾ, ਇਹ ਵੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਇਹ ਵੀ ਹੋ ਜਾਊਗਾ। ਤੇ ਆਹ ਕੱਚੀ ਸੜਕ ਨੂੰ ਕਿਹੜੀ ਕੱਚੀ ਸੜਕ ਕਿਹੜੀ ਹੈ ਆ ਜਿਹੜੀ ਅਸੀਂ ਆਏ
ਇਹ ਪੂਰਾ
ਅੱਛਾ ਜੀ, ਠੀਕ। ਕਿੰਨੀ ਲੰਬੀ ਹੈ ਲੈਂਥ ਕਿੰਨੀ? ਬਸ ਠੀਕ। ਮਤਲਬ ਐਤਕੀ ਇਹ ਹੈ ਵੀ ਆ ਗਰਾਊਂਡ ਦਾ ਕੀ ਲਿਖਿਆ? ਗਰਾਊਂਡ ਹੀ ਬਣਾ ਦਾਂਗੇ, ਠੀਕ, ਕਿਉਂਕਿ ਗਰਾਊਂਡ ਤਾਂ ਜ਼ਰੂਰੀ ਹੈ। ਠੀਕ ਹੈ ਜੀ। ਦੇਖੋ, ਬੂੜੋਵਾੜੀ ਦੀਆਂ ਪਹਿਲਾਂ ਵੀ ਮੈਨੂੰ ਸਮੱਸਿਆਵਾਂ ਪਤਾ ਹੈ, ਸਮੱਸਿਆਵਾਂ ਜ਼ਿਆਦਾ ਨਹੀਂ ਹੈ, ਪੈਸੇ ਤਾਂ ਅਸੀਂ ਬਹੁਤ ਦਿੱਤੇ ਆ, ਪਰ ਲੱਗ ਗਿਆ ਪਰਲੇ ਪਾਸੇ। ਸੋ ਐਤਕੀ ਇਹ ਵੀ ਬਾਈ ਨੇਮ ਹੀ ਪਾਵਾਂਗੇ। ਤੇ ਐਤਕੀ ਇਹ ਵੀ ਹੈਗਾ ਵੀ ਤੁਸੀਂ ਸਾਰਿਆਂ ਨੇ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਹੁਣ ਮੈਂਬਰ ਪਾਰਲੀਮੈਂਟ ਨੂੰ ਵੀ ਜਿਹੜੇ ਫੰਡ ਹੈ ਉਹ ਆਪਣੇ ਪੰਜ ਕਰੋੜ ਰੁਪਈਆ ਆ ਜਾਂਦਾ ਹਰ ਸਾਲ ਦਾ, ਤੇ ਉਹ ਚੋਂ ਸਪੈਸ਼ਲੀ ਮੈਂ ਬੂੜੋਵਾੜੀ ਨੂੰ ਪਾ ਦੂੰਗਾ, ਕਿਉਂਕਿ ਜੇ ਪੰਚਾਇਤ ਨਹੀਂ ਬਣੀ ਤਾਂ ਕੋਈ ਗੱਲ ਨਹੀਂ, ਇਹ ਸਾਡੇ ਲਈ ਪੰਚਾਇਤ ਹੀ ਹੈ। ਕਿਉਂਕਿ ਬੂੜੋਵਾੜੀ ਦੇ ਵਿੱਚ ਹਮੇਸ਼ਾ ਬੜਾ ਮਾਣ ਸਤਿਕਾਰ ਮਿਲਿਆ। ਅਮਰਜੀਤ ਸ਼ੁਰੂ ਜਦੋਂ ਸ਼ੁਰੂ ਹੀ ਕੀਤੀ ਰਾਜਨੀਤੀ, ਜਦੋਂ ਰਾਜਨੀਤੀ ਵੀ ਨਹੀਂ ਸ਼ੁਰੂ ਕੀਤੀ ਸੀ ਤਾਂ ਅਮਰਜੀਤ ਸਾਡੇ ਨਾਲ ਹੀ ਸੀ ਉਦੋਂ। ਤੇ ਉਸ ਤੋਂ ਬਾਅਦ ਵੀ, ਅਮਰਜੀਤ ਤੋਂ ਬਾਅਦ ਵੀ ਸਾਰਿਆਂ ਨੇ ਬੂੜੋਵਾੜੀ ਨੇ ਮੇਰੀ ਬਾਂਹ ਨਹੀਂ ਛੱਡੀ, ਮੇਰੇ ਨਾਲ ਹਮੇਸ਼ਾ ਖੜੇ ਆ। ਸੋ ਮੈਂ ਇਸ ਕਰਕੇ ਬੂੜੋਵਾੜੀ ਤਾਂ ਆਪਾਂ ਸਾਥ ਦੇਣਾ ਦੇਣਾ। ਬੂੜੋਵਾੜੀ ਨੂੰ ਪੈਸਿਆਂ ਦੀ ਪ੍ਰੋਬਲਮ, ਫੰਡ ਦੀ ਪ੍ਰੋਬਲਮ ਨਹੀਂ ਆਉਣ ਦਿੰਦੇ, ਕਿਉਂਕਿ ਕੰਮ ਕੋਈ ਜ਼ਿਆਦਾ ਵੱਡੇ ਨਹੀਂ ਹੈ, ਕੰਮ ਬਹੁਤ ਛੋਟੇ ਛੋਟੇ ਆ। ਤੇ ਬਾਕੀ ਮੈਂ ਸਾਰਿਆਂ ਦਾ ਖਾਸ ਤੌਰ ਤੇ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਆ, ਸਾਡੇ ਸਰਪੰਚ ਸਾਹਿਬਾਨ ਪਹੁੰਚੇ ਆ ਵੱਖ-ਵੱਖ ਪਿੰਡਾਂ ਤੋਂ, ਸਾਡੇ ਭੈਣ ਜੀ ਮੰਜੂ ਜੀ, ਕਮਲ ਜੀ, ਸਾਡੇ ਭੈਣ ਜੀ ਮੇਰੇ ਨਾਲ ਮੌਜੂਦ ਨੇ, ਤੇ ਸਾਡੇ ਲੰਬੜਦਾਰ ਸਾਹਿਬ, ਹੋਰ ਸਾਥੀ ਸਾਡੇ ਭੋਲੇ ਦੋਨੇ ਹੀ, ਭੋਲਾ ਟੌਲੀਆਂ ਵੀ, ਭੋਲਾ ਜੈਤਪੁਰ ਜੀ ਵੀ, ਹੈਪੀ ਜੀ ਵੀ, ਤੇ ਅਮਨ ਜੀ ਸਾਡੇ, ਉਹ ਵੀ ਉਚੇਚੇ ਤੌਰ ਤੇ ਮੌਜੂਦ ਆ। ਸਾਰੇ ਸਾਥੀ ਮੇਰੇ, ਸਾਰੇ ਮੁੰਡੇ ਜਿੰਨੇ ਵੀ ਇਹ ਸਾਡੇ ਵਿਚਾਰੇ, ਇਹ ਇਦਾਂ ਦੇ ਸਾਡੇ ਨੌਜਵਾਨ ਸਾਥੀ ਵੀ, ਇਹਨਾਂ ਨੇ ਜਿੰਨੀਆਂ ਸਾਡੀਆਂ ਰੈਲੀਆਂ ਹੋਈਆਂ ਸਭ ਤੋਂ ਜ਼ਿਆਦਾ ਸਾਥ ਸਾਡਾ ਇਹਨਾਂ ਬੱਚਿਆਂ ਨੇ ਦਿੱਤਾ ਇਸ ਨਗਰ ਤੋਂ। ਸੋ ਮੈਂ ਇਹਨਾਂ ਬੱਚਿਆਂ ਦਾ, ਨੌਜਵਾਨ ਬੱਚਿਆਂ ਦਾ ਖਾਸ ਤੌਰ ਤੇ ਬਹੁਤ ਧੰਨਵਾਦ ਕਰਦਾ। ਤੇ ਸਾਡੇ 'ਚ ਗਗਨਦੀਪ ਜੀ, ਇਹਨਾਂ ਨੇ ਬੋਲ ਕੇ ਦੱਸੇ ਦਿੱਤਾ ਭੰਬੋ ਜੀ ਨੇ, ਸੁਖਜੀਤ ਜੀ, ਅਮਰਜੀਤ ਸਿੰਘ, ਅਮਨਦੀਪ ਸਿੰਘ ਜੀ, ਸਾਰੇ ਜਿੰਨੇ ਵੀ ਮੇਰੇ ਸਾਥੀ ਹੈ, ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ।
ਹਾਂਜੀ, ਕੀ ਨਾਮ ਜੀ ਆਪਣਾ?
ਅਰਵਿੰਦਰ ਕੌਰ, ਬੂੜੋਵਾੜੀ।
ਕਿਹੜਾ ਪਿੰਡ? ਠੀਕ ਆ, ਹਾਂਜੀ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਾਡੇ ਡਾਕਟਰ ਸਾਹਿਬ ਆਏ ਸੀਗੇ, ਸਾਡੀਆਂ ਮੰਗਾਂ ਸੁਣ ਕੇ ਗਏ ਆ। ਸਾਨੂੰ ਟੈਂਕੀ ਵਾਸਤੇ ਕਹਿ ਕੇ ਗਏ ਆ, ਗਲੀਆਂ ਵਾਸਤੇ ਕਹਿ ਕੇ ਗਏ ਆ, ਸ਼ਾਮਲਾਟ ਵਾਸਤੇ ਕਹਿ ਕੇ ਗਏ ਆ, ਗਰਾਊਂਡ ਬਣਾਉਣ ਵਾਸਤੇ ਕਹਿ ਕੇ ਗਏ ਆ।
ਠੀਕ ਹੈ ਜੀ। ਤੇ ਇਹ ਜਿਹੜੀਆਂ ਮੰਗਾਂ ਤੁਹਾਡੀਆਂ ਹੁਣ ਪੂਰੀਆਂ ਹੋਣ ਤੁਹਾਨੂੰ?
ਤੇ ਤਕਰੀਬਨ ਜੋ ਸੋ ਸੀਗੀਆਂ ਅਸੀਂ ਮੰਗਾਂ ਤਾਂ ਉਹਨਾਂ ਸਾਹਮਣੇ ਰੱਖੀਆਂ ਆ।
ਠੀਕ ਹੈ ਜੀ।
ਕਹਿ ਕੇ ਤਾਂ ਗਏ ਆ, ਯਕੀਨ ਤਾਂ ਦਵਾ ਕੇ ਗਏ ਆ ਵੀ ਅਸੀਂ ਪੂਰੀਆਂ ਕਰਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ।
ਬਾਕੀ ਜਦੋਂ ਪੂਰੀਆਂ ਹੋਣਗੀਆਂ ਉਦੋਂ ਪਤਾ ਲੱਗੂਗਾ।
ਹਾਂਜੀ।
ਅੱਜ ਸਾਡੇ ਪਿੰਡ ਬੂੜੋਵਾੜੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਆਏ ਸੀ।
ਇਹ ਜਿਹੜਾ ਪਿੰਡ ਸੀ ਪਹਿਲਾਂ ਸਾਰਾ ਅਕਾਲੀਆਂ ਦਾ ਸੀ, ਹੁਣ ਪਿੰਡ ਸਾਰਾ ਇਹਨਾਂ ਦੇ ਨਾਲ ਜੁੜਿਆ। ਕਿਉਂ ਇਸ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਤੇ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ ਤੋਂ ਐਮ ਐਲ ਏ ਦੇ ਵਿੱਚ ਆ ਜਿਹੜੀਆਂ ਦੋ ਗਲੀਆਂ ਉਹਨਾਂ ਨੇ ਬਣਾਈਆਂ। ਇਸ ਵੇਲੇ ਜਿਨ੍ਹਾਂ ਦੀਆਂ ਪ- ਜਿਹੜੀਆਂ ਮੰਗਾਂ ਸੀਗੀਆਂ, ਇਹਨਾਂ ਨੇ ਮੰਨੀਆਂ ਡਾਕਟਰ ਸਾਹਿਬ ਨੇ।
ਕਿਹੜੀ ਕਿਹੜੀ ਮੰਗਾਂ ਸੀਗੀਆਂ ਜੀ?
ਇੱਕ ਇੱਕ ਤਾਂ ਜੀ ਇਹਨਾਂ ਦਾ ਪਹਿਲੇ ਤਾਂ ਇਸ ਵੇਲੇ ਪਾਣੀ ਦੀ ਸਮੱਸਿਆ ਸੀ, ਪਾਣੀ ਦਾ ਟਿਊਬਵੈੱਲ ਹੈ ਨਹੀਂ ਸੀ, ਪਿੰਡ ਦੀ ਬੜੀ ਪ੍ਰੋਬਲਮ ਸੀ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਇਹਨਾਂ ਨੂੰ ਆਹ ਜਿਹੜੀਆਂ ਅਹ, ਆਪਣਾ ਜਿਹੜੀਆਂ ਨ- ਗਲੀਆਂ ਹੈਗੀਆਂ, ਉਹਨਾਂ ਦੀ ਪ੍ਰੋਬਲਮ ਸੀ ਪਿੰਡ ਦੇ ਆਲੇ ਦੁਆਲੇ। ਤੀਜੇ ਕਿ ਆਂਗਣਵਾੜੀ ਛੋਟਾ ਜਿਹਾ ਬਣਿਆ ਆ, ਉਹ ਕੱਚਾ ਕੋਠਾ, ਉਹਤੇ ਇੱਕ ਇੱਕ ਕੰਧ ਡਿੱਗੀ ਵੀ ਪਈ ਆ। ਉਹ ਵੀ ਡਾਕਟਰ ਸਾਹਿਬ ਨੂੰ ਕਿਹਾ, ਉਹ ਵੀ ਕਹਿੰਦੇ ਸੀ ਇਹ ਇਹ ਜਿਹੜਾ ਆਂਗਣਵਾੜੀ ਦਾ ਇਹ ਪੱਕਾ ਕਰਾ ਦਿਆਂਗੇ। ਤੀਸਰਾ ਕਹਿੰਦਾ ਜਿਹੜਾ ਸ਼ਮਸ਼ਾਨ ਘਾਟ ਹੈ, ਉਹ ਵੀ ਕੋਈ ਐਡਾ ਵਧੀਆ ਨਹੀਂ ਹੈਗਾ, ਉਹਦੇ ਵਾਸਤੇ ਵੀ ਡਾਕਟਰ ਸਾਹਿਬ ਨੇ ਹਾਂ ਕਰ ਦਿੱਤੀ ਹੈ। ਯਾਨੀ ਕਿ ਪੰਜ ਚਾਰ ਮੰਗਾਂ ਮੰਨੀਆਂ ਸੀ। ਇਹਨਾਂ ਬੰਦਿਆਂ ਨੇ ਡਾਕਟਰ ਸਾਹਿਬ ਦਾ ਪੂਰਾ ਸਾਥ ਦਿੱਤਾ, ਪੂਰਾ ਵੋਟਾਂ ਪਾਈ, ਉਹਨਾਂ ਨੇ ਐਮਪੀ ਬਣਾਇਆ। ਡਾਕਟਰ ਸਾਹਿਬ ਵਾਅਦਾ ਕਰਕੇ ਗਏ ਆ ਕਿ ਮੈਂ ਤੁਹਾਡੀਆਂ ਇਲੈਕਸ਼ਨ ਤੋਂ ਬਾਅਦ ਜਿੰਨੀਆਂ ਤੁਹਾਡੀਆਂ ਮੰਗਾਂ ਮੈਂ ਪੂਰੀਆਂ ਕਰਾਂਗਾ।
ਇੱਕ ਸਰ ਮੇਰਾ ਸਵਾਲ ਆ ਕਿ ਲੀਡਰ ਕਈ ਵਾਰੀ ਕਹਿ ਦਿੰਦੇ ਆ ਕਿ ਵਾਅਦੇ ਕਰਦੇ ਆ, ਪਰ ਵਾਅਦੇ ਪੂਰੇ ਨਹੀਂ ਹੁੰਦੇ।
ਇਹ ਡਾਕਟਰ ਸਾਹਿਬ ਇੱਦਾਂ ਦੇ ਨਹੀਂ। ਮੈਂ ਵੀਹ ਸਾਲ ਤੋਂ ਮੈਂ ਡਾਕਟਰ ਸਾਹਿਬ ਤੋਂ ਵੀਹ ਵੀਹ ਸਾਲ ਤੋਂ ਜੁੜਿਆ ਡਾਕਟਰ ਸਾਹਿਬ ਦੇ ਨਾਲ।
ਸਾਨੂੰ ਪੂਰਾ ਵਿਸ਼ਵਾਸ ਆ ਕਿ ਮੰਗਾਂ ਪੂਰੀਆਂ ਹੋਣਗੀਆਂ।
ਮੈਂ ਮੈਂ ਕਿਹਾ ਮੈਂ ਕਿਹਾ ਬਿਲਕੁਲ ਕਰਾਵਾਂਗੇ ਜੀ, ਔਰ ਕੀਤੀਆਂ ਇਹਨਾਂ ਨੇ ਸਾਡੀਆਂ ਕੀਤੀਆਂ, ਔਰ ਕਰਦੇ ਆ ਰਹੇ ਨੇ।
ਠੀਕ ਹੈ ਜੀ।
ਇੱਦਾਂ ਦਾ ਕੈਂਡੀਡੇਟ ਸਾਨੂੰ ਕਦੇ ਮਿਲਣਾ ਨਹੀਂ ਜੀ।
ਠੀਕ ਹੈ ਜੀ।
ਇਹ ਕਰਦੇ ਆ ਰਹੇ ਨੇ ਸਾਰੀਆਂ ਮੰਗਾਂ ਪੂਰੀਆਂ, ਅਸੀਂ ਹੁਣ ਵੀ ਕਰਾਵਾਂਗੇ।
ਠੀਕ ਹੈ ਜੀ।
ਬਹੁਤ ਵਧੀਆ ਐਮ ਪੀ ਸਾਹਿਬ ਨੇ ਇਹ।
ਜੀ ਜੀ ਜੀ।